ਕੀ ਹਾਲ ਚਾਲ ਆ ਬਾਈ ਜੀ? ਆਪਾਂ ਕਬੱਡੀ ਵਾਲੀ ਵੀਡੀਓ ਕੀਤੀ ਸੀ, ਜੋ ਵਿਵਾਦ ਚੱਲ ਰਿਹਾ ਲੱਖੇ ਸਿਧਾਣੇ ਦਾ ਤੇ ਕਬੱਡੀ ਵਾਲਿਆਂ ਦਾ। ਉਹਦੇ ਵਿੱਚ ਨਾ ਕੁਝ ਭਰਾ ਕਬੱਡੀ ਖੇਡਦੇ ਹੋਣੇ ਆ ਜਾਂ ਜਿਹੜੇ ਕਬੱਡੀ ਨੂੰ ਪਿਆਰ ਕਰਨ ਵਾਲੇ ਆ, ਉਹਦੇ ਵਿੱਚ ਜ਼ਿਆਦਾਤਰ ਤਾਂ ਹੱਕ ਦੇ ਕਮੈਂਟ ਆਏ, ਪਰ ਕੁਛ ਆਏ ਸੀ ਵੀ ਬਾਈ ਤੂੰ ਕੌਣ ਆ, ਬਈ ਤੈਨੂੰ ਕੀ ਆ। ਬਈ ਯਾਰ ਮੈਂ ਅਸੀਂ ਕਦੋਂ ਕਹਿੰਦੇ ਆ ਕਿ ਮੈਂ ਕੌਣ ਆ ਜਾਂ ਮੈਂ ਹਨਾ, ਬਾਬਾ ਇਨਸਾਨੀਅਤ ਦੇ ਤੌਰ ਤੇ ਰੱਬ ਵੱਲੋਂ ਬਣਾਏ ਹੋਏ ਇਨਸਾਨ ਆ, ਪਰ ਜੇ ਸਾਰੇ ਲੋਕ ਕਬੱਡੀ ਨੂੰ ਦੇਖਦੇ ਆ ਤੇ ਕਬੱਡੀ ਚੱਲਦੀ ਆ। ਜੇ ਸਾਡੇ ਵਰਗੇ ਲੋਕ ਕਬੱਡੀ ਨੂੰ ਪਿਆਰ ਕਰਦੇ ਆ ਯਾਰ, ਅਸੀਂ ਕਿਹੜੇ ਵੇਲਿਆਂ ਤੋਂ, ਮੈਂ ਪਹਿਲਾਂ ਵੀ ਦੱਸਿਆ, ਸਾਡੇ ਧੰਨਾ ਸ਼ਹੀਦ ਬੂਈਆਂ ਵਾਲਾ, ਸਾਧੂ ਵਾਲਾ, ਸੱਦੇ ਵਾਲਾ, ਇੱਥੇ ਮੈਂ ਸਾਰਿਆਂ ਨੂੰ ਪਤਾ ਝੰਡੇ ਆਣਾ ਚੱਲਦੇ, ਅਸੀਂ ਤਾਂ ਨਿੱਕੇ ਹੁੰਦੇ ਪਿਆਰ ਕਰਦੇ ਹਾਂ ਕਬੱਡੀ ਨੂੰ। ਤੇ ਜੇ ਕਬੱਡੀ 'ਚ ਅਸੀਂ ਕੋਈ ਬੰਦਾ ਹਨਾ, ਜਿਵੇਂ ਲੱਖੇ ਨੇ ਉੱਠ ਕੇ ਕੋਈ ਗੱਲ ਕਹੀ ਆ, ਚੈਲੰਜ ਕੀਤਾ ਸਾਰਿਆਂ ਨੂੰ ਬਈ ਮੈਂ ਆਪਦੇ ਕੋਲੋਂ ਪੈਸੇ ਲਾਉਣਾ ਤੇ ਮੈਂ ਆਪਦੇ ਕੋਲੋਂ, ਮੇਰੇ ਇੱਥੇ ਆਓ ਤੇ ਤੁਸੀਂ ਡੋਪ ਕਰੋ ਹਨਾ, ਉਹ ਜੇ ਉਹਨੇ ਕਰਤਾ ਤੇ ਸਾਡਾ ਤਾਂ ਬਈ ਇਹੀ ਜੀ ਕਰੂਗਾ ਨਾ, ਹਾਂ ਬਈ ਜੇ ਤੁਸੀਂ ਯਾਰ ਸੱਚੇ ਆ ਤੇ ਤੁਸੀਂ ਦੇ ਦਿਓ ਡੋਪ ਟੈਸਟ ਉੱਤੇ, ਅਗਲਾ ਆਪਦੇ ਕੋਲੋਂ ਖਰਚਾ ਕਰ ਰਿਹਾ। ਜੇ ਉਹ ਕਹਿੰਦਾ ਨਾ ਹੋਇਆ ਤਾਂ ਮੈਂ ਗੁਰੂ ਘਰ ਉੱਥੇ ਦਰਬਾਰ ਸਾਹਿਬ ਜਾ ਕੇ ਮਾਫੀ ਮੰਗੂੰਗਾ, ਇਹਦੂ ਉੱਤੇ ਚੀਜ਼ ਹੈ ਨਾ। ਤੇ ਜੇ ਅਸੀਂ ਪਿਆਰ ਕਰਦੇ ਹਾਂ ਕਬੱਡੀ ਨੂੰ, ਦੇਖਦੇ ਹਾਂ ਤਾਂ ਹੀ ਕਬੱਡੀ ਚੱਲਦੀ ਆ। ਤੇ ਜੇ ਅਸੀਂ ਪਿਆਰ ਕਰਦੇ ਹਾਂ ਤੇ ਅਸੀਂ ਬਈ ਪੁੱਛ ਵੀ ਸਕਦੇ ਹਾਂ, ਅਸੀਂ ਕੋਈ ਗੱਲ ਰੱਖ ਵੀ ਸਕਦੇ ਹਾਂ। ਜੇ ਚਾਰ ਭੈਣ ਭਰਾ ਸਾਡੇ ਨਾਲ ਜੁੜੇ ਆ ਨਾ, ਤੇ ਆਪਾਂ ਕਿਸੇ ਦੂਜੇ ਤੁਹਾਡੇ ਵਰਗੇ ਭੈਣਾਂ ਭਰਾਵਾਂ ਦੀ ਜਾਂ ਹਨਾ ਵੀ ਤੁਸੀਂ ਕੀ ਸੋਚਦੇ ਆ, ਇਹ ਚੀਜ਼ ਆਪਾਂ ਕਰ ਸਕਦੇ ਆ। ਤੇ ਪਰ ਜਿਹੜੇ ਵਿੱਚ ਬੰਦੇ ਥੋੜਾ ਜਿਹਾ ਗਿਆਨ ਝਾੜਨ ਆ ਜਾਂਦੇ ਆ, ਮੈਂ ਉਹਨਾਂ ਨੂੰ ਕਹਿਣਾ ਵੀਰੇ ਸਟੇ ਵੇ, ਥੋੜਾ ਜਿਹਾ ਨਾ ਪਾਸੇ ਦੂਰ ਰਿਹਾ ਕਰੋ ਇਹੋ ਜੀ ਚੀਜ਼ ਨਾਲੋਂ। ਸਗੋਂ ਤੁਸੀਂ ਵੀ ਇਹ ਚੀਜ਼ ਦੇ ਹੱਕ 'ਚ ਆਓ ਬਈ ਹਾਂ, ਜੇ ਲੱਖੇ ਨੇ ਗੱਲ ਕਰਤੀ ਆ, ਜੇ ਲੱਖੇ ਨੇ ਐਡਾ ਵੱਡਾ ਪਹਿਲਾਂ ਇੱਕ ਇੰਟਰਵਿਊ ਕੀਤੀ, ਉਦੋਂ ਬਾਅਦ ਸਪੈਸ਼ਲ ਇੱਕ ਹੋਰ ਕੀਤੀ, ਉਹਦੇ ਵਿੱਚ ਉਹ ਬੰਦਾ ਡਿਸਪੋਜ਼ਲਾਂ ਸਰਿੰਜਾਂ ਚੱਕੀ ਫਿਰਦਾ ਵਿਦ ਬਲੱਡ, ਇਹਦੇ ਉੱਤੇ ਬਈ ਕੀ ਚੀਜ਼ ਆ। ਪਹਿਲਾਂ ਪੈਂਕੇ ਜਰਗ ਨੇ ਇਹ ਚੀਜ਼ ਕਹੀ ਕਿ ਸਾਡੀ ਮੋਟਰ ਤੇ ਜਾਂ ਪਿੰਡ ਵਾਲਿਆਂ ਦੀ ਮੋਟਰ ਤੇ ਕਬੱਡੀ ਟੂਰਨਾਮੈਂਟ ਸੀ, ਉਦੋਂ ਬਾਅਦ ਸਰਿੰਜਾਂ ਲੱਭੀਆਂ। ਤੇ ਮੈਂ ਤੁਹਾਨੂੰ ਮੈਂ ਤੁਹਾਨੂੰ ਆਪਦੇ ਇੱਥੋਂ ਦੀ ਗੱਲ ਦੱਸ ਦਿੰਦਾ ਯਾਰ, ਮੈਂ ਪਿਛਲੀ ਵੀਡੀਓ 'ਚ ਵੀ ਕਹੀ, ਮੈਂ ਆਪਦੇ ਪਿੰਡ ਦੀ ਦੱਸ ਦਿੰਦਾ ਯਾਰ ਵੀ ਸੀਗੇ ਕੁਝ ਮੁੰਡੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਵੀ ਉਹ ਵੀ ਇਹ ਉਹਨਾਂ ਨਾਲ ਕੋਈ ਬੰਦਾ ਐਡ ਹੋਇਆ ਤੇ ਉਹਨੂੰ ਇਹ ਟੀਕਿਆਂ ਵਾਲੇ ਇੱਕ ਪਾਸੇ ਵੀ ਜਦੋਂ ਮੈਚ ਖੇਡਣਾ ਹੁੰਦਾ ਨਾ ਤੇ ਐਂ ਇਦਾਂ ਉੱਦਾਂ ਹਨਾ, ਤੇ ਉਹ ਬੰਦਿਆਂ ਨੂੰ ਅੜ ਵੀ ਗਏ ਸੀ ਪਰ ਕੱਢੇ ਆਪ। ਮੈਂ ਬਈ ਇਹ ਨਹੀਂ ਕਹਿੰਦਾ ਕਿ ਰੱਬ ਨੂੰ ਮੈਂ ਬਹੁਤ ਮੱਥਾ ਮਾਰਿਆ, ਪਰ ਉਹਨੂੰ ਕੱਢੇ ਵੀ। ਆਏਂ ਕਬੱਡੀ 'ਚ ਤੁਸੀਂ ਵਧੇ, ਉਹ ਕੋਈ ਵਧੇ ਨਹੀਂਗੇ, ਨੈਚੁਰਲ ਵਧੇ ਹਨਾ। ਪੈਂਕੇ ਨੇ ਕਿਹਾ, ਲੱਖੇ ਨੇ ਕਿਹਾ, ਜੇ ਉਹਨਾਂ ਨੇ ਗੱਲ ਕਹੀ ਹੈ ਤੇ ਬਾਈ ਤੁਸੀਂ ਉੱਥੇ ਜਾ ਕੇ ਕਰ ਦਿਓ ਡੋਪ ਟੈਸਟ। ਜੇ ਸੁਲਤਾਨ ਅੱਗੋਂ ਆ ਕੇ ਗੱਲ ਡਿਫੈਂਡ ਕਰਦਾ ਪਿਆ, ਹਾਂ ਇੱਕ ਚੀਜ਼ ਆ, ਜੇ ਲੱਖੇ ਨੇ ਇਹ ਚੀਜ਼ ਕਹਿਤੀ ਆ ਕਿ ਮੰਗੀ ਬੱਗਾ ਪਿੰਡ ਵਾਲਾ ਨੇ ਜੱਗੂ ਦੀ ਐਂਟਰੀ ਕਰਾਈ ਆ ਕਬੱਡੀ 'ਚ, ਜੇ ਉਹਨੇ ਏਡੀ ਗੱਲ ਕਹਿਤੀ, ਇਹ ਬਹੁਤ ਵੱਡੀ ਗੱਲ ਆ। ਤੇ ਬਈ ਇਹ ਤਾਂ ਫਿਰ ਹੁਣ ਮੰਗੀ ਉਹਨਾਂ ਨੂੰ ਚਾਹੀਦਾ ਵੀ ਇਹ ਚੀਜ਼ ਦੇ ਸਾਹਮਣੇ ਆਉਣ ਤੇ ਇਹ ਚੀਜ਼ ਤੇ ਉਧਰ ਜੇ ਉਹਨੇ ਟੀਕਿਆਂ ਵਾਲੀ ਵੀ ਗੱਲ ਕੀਤੀ ਆ ਤੇ ਸੁਲਤਾਨ ਹੋਣੇ ਸਾਰੇ ਜਿੰਨੇ ਵੀ ਆ ਤਕੜੇ ਤਕੜੇ ਖਿਡਾਰੀ ਸਾਹਮਣੇ ਆਉਣ, ਆਪਦੇ ਡੋਪ ਕਰਾਉਣ, ਕਹਿਣ ਯਾਰ ਤੂੰ ਕੌਣ ਹੁੰਦਾ ਸਾਡੇ ਤੇ ਇਲਜ਼ਾਮ ਲਾਉਣ ਵਾਲਾ, ਅਸੀਂ ਕਬੱਡੀ ਮਾਂ ਖੇਡ ਕਬੱਡੀ ਨੂੰ ਕਿੱਥੋਂ ਕਿੱਥੇ, ਅਸੀਂ ਉਹਦੇ ਵਿੱਚ ਆਪਦਾ ਪਸੀਨਾ ਵਹਾਉਣੇ ਆ। ਚੱਲ ਜੇ ਪਸੀਨਾ ਵਹਾਉਂਦੇ ਆ ਤੇ ਉਹਨਾਂ ਨੂੰ ਮੁੱਲ ਵੀ ਮਿਲਦਾ, ਮੁੱਲ ਵੀ ਬਹੁਤ ਤਕੜੇ ਲੈਵਲ ਦਾ ਮਿਲਦਾ, ਤੁਹਾਨੂੰ ਪਤਾ ਅੱਜ ਦੀ ਕਬੱਡੀ 'ਚ। ਤੇ ਪਰ ਉਹਨਾਂ ਦਾ ਇਹ ਫਰਜ਼ ਬਣਦਾ ਅੱਗੋਂ ਡਿਫੈਂਡ ਕਰਨ ਗੱਲ ਨੂੰ, ਯਾਰ ਬਈ ਲੱਖੇ ਤੂੰ ਇਹ ਗੱਲ ਕਹੀ ਆ, ਚਲੋ ਕਿੱਥੇ ਆਉਣਾ ਅਸੀਂ ਆਉਣੇ ਆ ਤੇ ਉੱਥੇ ਆ ਕੇ ਡੋਪ ਟੈਸਟ ਕਰਾ ਲੈਂਦੇ ਆ, ਸਾਰੀ ਦੁਨੀਆ ਸਾਹਮਣੇ ਉੱਥੇ ਪੱਤਰਕਾਰ ਹੋਣਗੇ, ਚੀਜ਼ ਸਾਹਮਣੇ ਆ ਜੂਗੀ। ਜੇ ਲੱਖਾ ਗਲਤ ਹੋਇਆ ਆਪੇ ਮਾਫੀ ਮੰਗੂ, ਜੇ ਤੁਸੀਂ ਗਲਤ ਹੋਏ ਤਾਂ ਹਨਾ।
ਤੇ ਪਰ ਜਿਹੜੇ ਭਰਾ ਵਿੱਚ ਆ ਜਾਂਦੇ ਐਵੇਂ, ਉਹ ਚੀਜ਼ ਦਾ ਦੁੱਖ ਲੱਗਦਾ ਬਈ। ਬਾਕੀ ਤੁਸੀਂ ਦੱਸ ਦਿਓ, ਪਰ ਜੋ ਕਬੱਡੀ ਵਿੱਚ ਹੋ ਰਿਹਾ ਨਾ, ਇਹ ਤਾਂ ਨਹੀਂ ਹੈ। ਜੇ ਉਹ ਕਹਿੰਦੇ ਹੁੰਦੇ ਨਾ ਵੀ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਵੀ ਸਿੱਕ ਹਰ ਸਿੱਕੇ ਦੇ ਦੋ ਪਹਿਲੂ ਆ, ਇਹ ਤਾਂ ਨਹੀਂ ਹੈ ਬਈ। ਜੇ ਤੁਸੀਂ ਕਹੋਗੇ ਕਬੱਡੀ ਜਮਾਂ ਸ਼ੁੱਧ ਆ, ਜਮਾਂ ਸ਼ੁੱਧ ਤਾਂ ਨਹੀਂ ਹੈਗੀ। ਪਹਿਲੀਆਂ 'ਚ ਹੁੰਦੀ ਸੀ, ਜਿਹੜੇ ਵੇਲੇ ਆਹ ਪਹਿਲੀਆਂ ਪਹਿਲੀਆਂ 'ਚ ਬੰਦੇ ਖੇਡਦੇ ਸੀ, ਗੁਰਜੀਤ ਤੂਰ, ਉਹ ਕਮ ਮੋਠਾ ਘੁਮਿਆਰ, ਉਹ ਪਹਿਲੀਆਂ ਸਮਿਆਂ 'ਚ ਹਨਾ, ਸੁਖਵੀਰ ਸਰਾਂ ਵਾਲਾ। ਪਰ ਅੱਜ ਦੀ ਡੇਟ 'ਚ ਬਈ ਇੰਨੇ ਲੋਕ ਵੀ ਪਾਗਲ ਨਹੀਂ। ਲੱਖੇ ਨੇ ਵੀ ਇਹੀ ਗੱਲ ਕਹੀ ਆ ਵੀ ਮੈਂ ਸੌ ਦੇ ਵਿੱਚੋਂ ਅੱਸੀ ਕਹਿਣਾ ਗਲਤ ਆ, ਵੀਹ ਸਹੀ ਵੀ ਹੈਗੇ ਆ। ਤੇ ਉਹੀ ਚੀਜ਼ ਜਿਹੜੇ ਅਸੀਂ ਆਡੀਅੰਸ, ਅਸੀਂ ਜਨਤਾ, ਅਸੀਂ ਵੇਖਣ ਵਾਲੇ ਆ, ਉਹੀ ਚੀਜ਼ ਅਸੀਂ ਚਾਹੁੰਦੇ ਆ ਕਿ ਜਿਹੜੇ ਹਾਂ ਬਈ ਵੀਹ ਸਹੀ ਵੀ ਹੈਗੇ ਆ, ਉਹ ਦੂਜਿਆਂ ਦੀ ਵਜ੍ਹਾ ਨਾਲ ਉਹ ਵੀਹ ਵੀ ਲਪੇਟੇ 'ਚ ਆ ਰਹੇ ਆ। ਇਸੇ ਕਰਕੇ ਯਾਰ ਜੇ ਉਹ ਉਹਨੇ ਕੋਈ ਚੀਜ਼ ਦਾ ਚੈਲੰਜ ਕੀਤਾ, ਤੁਸੀਂ ਐਕਸੈਪਟ ਕਰੋ ਤੇ ਕਰਾ ਲਓ ਡੋਪ ਟੈਸਟ, ਕਿੱਡੀ ਕੁ ਗੱਲ ਆ। ਬਾਕੀ ਵਿਦਵਾਨ ਘੋਟਣ ਕਈ ਬੰਦੇ ਆਈ ਜਾਂਦੇ, ਬਾਕੀ ਤੁਸੀਂ ਆਪਦਾ ਓਪੀਨੀਅਨ ਜ਼ਰੂਰ ਦੱਸਿਓ ਜੀ। ਸਤਿ ਸ੍ਰੀ ਅਕਾਲ ਬਾਈ ਜੀ।